Hello guys, welcome back to my channel Tention Free Gill. ਤੇ ਆਪਾਂ ਆਏ ਸੀਗੇ, ਮੇਰੇ ਸਿਸਟਰ ਦੇ ਗੁੜੀਆ ਹੋਈ ਸੀ।
ਆ ਦੇਖੋ, ਭਾਬੀ ਨੂੰ ਸਾਰੀ ਰੋਟੀ ਖਵਾ ਕੇ ਨਾ ਬਾਅਦ ਚ ਸਲਾਦ ਪੁੱਛਿਆ ਜਾ ਰਿਹਾ ਕਿ ਸਲਾਦ ਇਹ ਵੀ ਸੀਗਾ।
ਇਹ ਖਾਣ ਲਈ ਨਹੀਂ ਪੁੱਛਿਆ ਜਾ ਰਿਹਾ, ਇਹ ਦਿਖਾਉਣ ਲਈ ਵੀ ਆ ਵੀ ਸੀਗਾ।
ਸੋ ਗਾਇਸ, ਆਪਾਂ ਫੁੱਲ ਨਾਈਟ ਇੰਜੋਏ ਕੀਤਾ ਸੀਗਾ ਤੇ ਉਹ ਵਾਲੀ ਵੀਡੀਓ ਮੈਂ ਤੁਹਾਨੂੰ ਪਾਉਂਗੀ ਕਿ ਕਿੰਨਾ ਕੰਮ ਕੀਤਾ ਸੀ। ਸੋ ਗਾਇਸ, ਹਰ ਟਾਈਮ ਤੇ ਖੁਸ਼ ਰਿਹਾ ਕਰੋ, ਲਾਈਫ ਦਾ ਪਤਾ ਨਹੀਂ ਆ, ਫੁੱਲ ਇੰਜੋਏ ਕਰਿਆ ਕਰੋ ਕਿਉਂਕਿ ਪਰਮਾਤਮਾ ਨੇ ਤੁਹਾਨੂੰ ਸਾਹ ਦਿੱਤੇ ਆ, ਉਹਦਾ ਫੁੱਲ ਫੁੱਲ ਫਾਇਦਾ ਚੁੱਕਿਆ ਕਰੋ। ਰੋਣ ਧੋਣ ਤੋਂ, ਟਾਈਮ ਤੋਂ ਛੁਟਕਾਰਾ ਪਾਇਆ ਕਰੋ, ਛੋਟੀਆਂ ਛੋਟੀਆਂ ਖੁਸ਼ੀਆਂ ਵਿੱਚ ਖੁਸ਼ ਹੋਇਆ ਕਰੋ। ਹੋਰ ਕੁਛ ਨਹੀਂ ਲੈ ਕੇ ਜਾਣਾ ਆਪਾਂ, ਸਿਰਫ ਸਮਾਈਲ ਲੈ ਕੇ ਜਾਣੀ। ਸੋ ਗਾਇਸ, ਹੱਸਦੇ ਰਹੋ, ਵਸਦੇ ਰਹੋ ਤੇ ਹੱਸਦੇ ਹੱਸਦੇ ਚੈਨਲ ਸਬਸਕ੍ਰਾਈਬ ਕਰ ਲਓ। ਤੇ ਇਹਦਾ ਸੈਕਿੰਡ ਪਾਰਟ ਮੈਂ ਤੁਹਾਨੂੰ ਜ਼ਰੂਰ ਪਾਉਂਗੀ, ਭੰਗੜੇ ਵਾਲਾ ਸਪੈਸ਼ਲ, ਫੁੱਲ ਮਸਤੀ ਵਾਲਾ।
ਟੇਢੀ ਟੇਢੀ ਲਾ ਦਾਂ। ਹਾਂ ਹੈ।
ਸੋ ਗਾਇਸ, ਇਹਨਾਂ ਨੇ ਕੀਤਾ ਸੀ ਫੁੱਲ ਇੰਜੋਏ। ਬ్రో ਹੈ ਜੀ ਇਹਨਾਂ ਨੇ ਤੇ ਇਹ ਆਪਣਾ ਭੀਂਦਾ ਫੁੱਲ ਟਾਈਮ ਮਸਤੀ।
ਆ ਵੀਰ ਹੁਣ ਆਪਣੇ ਵਰਗੇ ਹੀ ਆ ਮੂਸੇ ਵਾਲਾ।
ਸੋ ਗਾਇਸ, ਬਾਜ ਨਹੀਂ ਸਿਰ ਕਰਾਉਂਦਾ ਤੇ ਕਹਿੰਦਾ ਸੀ ਮੈਂ ਸਿਰ ਤਾਂ ਕਰਾਉਣਾ ਜੇ ਬੇਬੀ ਨੂੰ ਮੇਰੀ ਝੋਲੀ 'ਚ ਪਾਓਗੇ। ਤੇ ਫਿਰ ਬਾਜ ਨੇ ਬੇਬੀ ਨੂੰ ਝੋਲੀ 'ਚ ਲੈ ਕੇ ਤੇ ਜੂੜਾ ਕਰਵਾਇਆ। ਤੇ ਮਾਇਰਾ ਬਹੁਤ ਸੋਹਣੀ ਆ, ਦੇਖ ਲਓ ਗਾਇਸ। क्यूट जे बेबी के लिए एक लाइक तो बनता है। Please guys, subscribe my channel.
ਆ ਦੋਨੇ ਖਾਣ ਵਾਲੇ ਮੇਰੇ ਬੱਚੇ ਪਹਿਲੇ ਨੰਬਰ ਤੇ। ਕਿਸੇ ਪ੍ਰੋਗਰਾਮ ਹੋਣ, ਬਰਥਡੇ ਤੇ ਜ਼ਰੂਰ आते हैं ये बच्चे, बर्थडे पर जरूर आते हैं। और किसी फंक्शन में जाए ना जाए, जहाँ केक हो वहाँ ये दो बच्चे आपको जरूर मिलेंगे।
4 ਘੰਟੇ ਲੱਗ ਜਾਣੇ।
ਸੋ ਗਾਇਸ, ਆਪਾਂ ਮਾਇਰਾ ਵਾਸਤੇ ਲੈ ਕੇ ਗਏ ਸੀ ਛੋਟਾ ਜਿਹਾ ਕੇਕ ਉਹਦੇ welcome ਵਾਸਤੇ। ਤੇ ਫਿਲਹਾਲ ਤਾਂ ਮਾਇਰਾ ਨੂੰ ਕੁਛ ਨਹੀਂ ਪਤਾ, ਤੇ ਜਦੋਂ ਇਹ ਵੀਡੀਓ ਦੇਖੂਗੀ ਉਦੋਂ ਉਹਨੂੰ ਪਤਾ ਲੱਗ ਜੂਗਾ। ਸੋ ਗਾਇਸ, ਚਲੋ ਮਾਇਰਾ ਦਾ ਕਰਦੇ ਹਾਂ ਆਪਾਂ welcome Sandhu family ਵਿੱਚ। ਤੇ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਕਰ ਦਿਓ ਮੇਰੀ ਦੀਦੀ ਨੂੰ ਬੇਬੀ ਵਾਸਤੇ। ਤੇ ਗਾਇਸ, ਸਾਡੇ ਬੱਚੇ ਦੇਖ ਲਓ, ਉਹਨੂੰ ਤੇ ਕੀ ਕੇਕ ਖਵਾਉਣਾ, ਆਪ ਹੀ ਚਮਚੇ ਲਾ ਲਾ ਖਾਈ ਜਾਂਦੇ ਆ। ਕਿਹਨਾਂ ਦੇ ਬੱਚੇ ਇੱਦਾਂ ਕਰਦੇ ਕੇਕ ਦੇਖ ਕੇ? ਕਮੈਂਟ ਜ਼ਰੂਰ ਕਰਿਓ। ਸੋ ਗਾਇਸ, ਕੇਕ ਕਟਿੰਗ ਨਾਲ ਆਪਾਂ ਕੀਤਾ ਮਾਇਰਾ ਦਾ welcome. ਤੇ ਆਹ ਹੈਗੀ ਹੈ ਮੇਰੀ ਸਵੀਟ ਜੀ ਫੈਮਿਲੀ। ਅਸੀਂ ਗਏ ਸੀਗੇ, ਮੇਰੇ ਬ੍ਰਦਰ ਤੇ ਭਾਬੀਆਂ ਗਈਆਂ ਸੀਗੀਆਂ ਤੇ ਇੱਧਰੋਂ ਅਸੀਂ ਗਏ ਸੀ। ਤੇ ਉਹ ਹੈਗੇ ਨੇ ਮੇਰੇ ਵੱਡੇ। ਸੋ ਗਾਇਸ, ਆਪਾਂ ਕੇਕ 'ਤੇ ਲਿਖਾਇਆ ਸੀਗਾ ਲਾਡੋ ਧੀ, ਕਿਉਂਕਿ ਹਜੇ ਉਹਦਾ ਨੇਮ ਡਿਸਾਈਡ ਨਹੀਂ ਸੀ ਹੋਇਆ, ਕੋਈ ਮਾਇਰਾ ਕਹਿ ਰਿਹਾ ਸੀਗਾ ਤੇ ਆਪਾਂ ਕਿਹਾ ਲਿਖਿਆ ਸੀ ਲਾਡੋ ਧੀ। ਤੇ ਆ ਬਾਜ਼ ਤੇ ਅਰਪਨ ਦੇ ਕੰਮ ਦੇਖ ਲਓ, ਚਾਕਲੇਟ ਉੱਤੋਂ ਚੁੱਕ ਚੁੱਕ ਕੇ ਖਾਣ ਡਏ ਆ। ਤੇ ਗਾਇਸ, ਫਿਰ ਆਪਾਂ ਬੱਚੇ ਬੇਬੀ ਵਾਸਤੇ ਦੇ ਕੱਪੜੇ ਲੈ ਕੇ ਗਏ ਸੀ। ਇਹ ਹੈਗੇ ਮੇਰੇ ਵੱਡੀ ਭਾਬੀ, ਤੇ ਵੱਡੀ ਭਾਬੀ ਨਾਲੇ ਕੱਪੜੇ ਤੇ ਨਾਲੇ ਮਾਇਰਾ ਵਾਸਤੇ ਚੈਨ ਬਣਾ ਕੇ ਲਿਆਏ ਸੀਗੇ। ਪ੍ਰੋਗਰਾਮ ਨਹੀਂ ਸੀ ਕੀਤਾ, ਜਸਟ ਹੀ ਦੇਖਣ ਗਏ ਸੀਗੇ। ਤੇ ਇਹ ਹੈਗੇ ਨੇ ਮੇਰੇ ਵੱਡੇ ਸਿਸਟਰ, ਤੇ ਮਾਇਰਾ ਦੀ ਮਾਮੀ ਨੇ ਪਾਈ ਸੀ ਚਾਂਦੀ ਦੀ ਚੈਨ। ਤੇ ਮਾਇਰਾ ਨੂੰ ਹਜੇ ਤਾਂ ਕੁਛ ਨਹੀਂ ਪਤਾ। ਆਹ ਜਿਹੜੇ ਪੈਸੇ ਆ ਇਹ ਮਾਇਰਾ ਨਹੀਂ ਸਾਂਭ ਸਕਦੀ ਤੇ ਇਹਦੀ ਵੱਡੀ ਭੈਣ ਸਾਂਭਦੀ ਪਈ ਹੈ, ਦੇਖ ਲਓ। ਤੇ ਇਹ ਹੈਗੇ ਨੇ ਮੇਰੇ ਬ੍ਰਦਰ ਛੋਟੇ ਤੇ ਉਹਨਾਂ ਦੇ ਮਿਸਿਸ, ਤੇ ਉਹ ਜਿਹੜੇ ਵੱਡੇ ਭਾਬੀ ਸੀ ਉਹਨਾਂ ਦੇ ਹਸਬੈਂਡ ਜਿਹੜੇ ਆਰਮੀ ਵਿੱਚ ਵਾ। ਤੇ ਇਹਨਾਂ ਨੇ ਬਣਾਏ ਸੀਗੇ ਕੜੇ ਤੇ ਨਾਲੇ ਕੱਪੜੇ ਇਹਨਾਂ ਨੇ ਵੀ ਬਣਾਏ ਸੀਗੇ। ਤੇ ਸਿਰਫ ਮਿਲਣ ਗਏ ਸੀ, ਉੱਦਾਂ ਹੀ ਦੇਖਣ ਵਾਸਤੇ ਫਸਟ ਟਾਈਮ, ਹਜੇ ਦਿਨਾਂ ਦੀ ਆ। ਤੇ ਛੋਟੀ ਭਾਬੀ ਹੁਣਾਂ ਨੇ ਕੜੇ ਬਣਾਏ ਸੀਗੇ। ਸੋ ਗਾਇਸ, ਉਹ ਕੜਿਆਂ ਵਿੱਚ ਇੱਕ ਧਾਗਾ ਜਿਹਾ ਹੁੰਦਾ ਨਾ, ਉਹ ਖੁੱਲ੍ਹਦਾ ਨਹੀਂ ਪਿਆ, ਸਾਰੇ ਹੱਸਣ ਲੱਗ ਪਏ ਸੀਗੇ ਕਿ ਕੜੇ ਨਾ ਤੋੜਦੀ। ਤੇ ਇੱਧਰ ਦੇ ਕੰਮ ਦੇਖ ਲਓ ਕੇਕ। ਸੋ ਗਾਇਸ, ਹੁਣ ਆ ਗਈ ਸੀ ਸਾਡੀ ਵਾਰੀ ਤੇ ਆਪਾਂ ਵੀ ਕੁਛ ਜ਼ਿਆਦਾ ਨਹੀਂ ਸੀ ਲੈ ਕੇ ਗਏ, ਤੇ ਅਸੀਂ ਵੀ ਮਾਇਰਾ ਵਾਸਤੇ ਕੜੇ ਬਣਾਏ ਸੀਗੇ। ਤੇ ਤੇ ਨਾਲੇ ਕੱਪੜੇ ਬਣਾਏ ਸੀਗੇ। ਤੇ ਇੱਕ ਸਪੈਸ਼ਲ ਗਿਫਟ, ਇਹ ਬੋਤਲ ਦਾ ਕਵਰ ਮੈਨੂੰ ਸਪੈਸ਼ਲੀ ਬਹੁਤ ਪਸੰਦ ਵਾ, ਕਿਉਂਕਿ ਬਾਜ ਨੇ ਬੋਤਲ ਨਹੀਂ ਪੀਤੀ, ਉਹਨੂੰ ਦੁੱਧ ਤੋਂ ਅਲਰਜੀ ਸੀਗੀ। ਤੇ ਆਪਾਂ ਮਾਇਰਾ ਵਾਸਤੇ ਬੋਤਲ ਦਾ ਕਵਰ ਲੈ ਕੇ ਗਏ ਸੀ ਨਾਲ, ਤੇ ਨਾਲ ਛੋਟਾ ਜਿਹਾ ਗਿਫਟ, ਛੋਟੇ ਛੋਟੇ ਕੜੇ ਚਾਂਦੀ ਦੇ। ਤੇ ਮਾਇਰਾ ਦੇ ਹੱਥ ਬਹੁਤ ਜ਼ਿਆਦਾ ਛੋਟੇ ਸੀ, ਤੇ ਇਸ ਕਰਕੇ ਆਪਾਂ ਥੋੜ੍ਹੇ ਜਿਹੇ ਸਾਈਜ਼ ਉੱਦਾਂ ਦਾ ਲੈ ਕੇ ਗਏ ਸੀ ਕਿ ਉਹਦੇ ਆਹ ਫੋਲਡ ਵਾਲੇ। ਤੇ ਆਪਾਂ ਮਾਇਰਾ ਦੇ ਕੜੇ ਪਾ ਤੇ ਸੀ। ਤੇ ਪਰਮਾਤਮਾ ਮਾਇਰਾ ਨੂੰ ਵੱਡੀ ਵੱਡੀ ਉਮਰ ਦੇਵੇ ਤੇ ਸਾਰਾ ਕੁਛ ਵਧੀਆ ਵਧੀਆ ਕਰੇ ਮਾਇਰਾ ਵਾਸਤੇ।
ਉਹ ਵੱਖਰਾ।
ਸੋ ਗਾਇਸ, ਕੇਕ ਕਟਿੰਗ ਤੋਂ ਬਾਅਦ ਫਿਰ ਆਪਾਂ ਕੀਤਾ ਫੁੱਲ ਇੰਜੋਏ, ਸਪਰਿੰਗ ਰੋਲ ਤੇ ਸਮੋਸੇ ਪਾਰਟੀ। ਸੋ ਗਾਇਸ, ਸਪਰਿੰਗ ਰੋਲ ਖਾ ਲਓ। ਤੇ ਗਾਇਸ, ਪਲੀਜ਼ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਇਹ ਨੇ ਮੇਰੇ ਛੋਟੇ ਸਿਸਟਰ। ਤੇ ਗਾਇਸ, ਪਲੀਜ਼ ਚੈਨਲ we subscribe ਕਰ ਦਿਆ ਕਰੋ। ਇੰਨੇ ਜਾਣੇ ਦੇ ਵਿੱਚ ਵੀਡੀਓ ਬਣਾਉਣੀ ਪੈਂਦੀ ਆ।